ਅੱਜ ਆਪਾਂ ਬਣਾਉਣ ਜਾ ਰਹੇ ਹਾਂ ਔਲੇ ਦਾ ਅਚਾਰ, ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਜ਼ਿਆਦਾ ਟੇਸਟੀ, ਲੰਬੇ ਸਮੇਂ ਤੱਕ ਚੱਲੂਗਾ। ਇਸ ਤਰ੍ਹਾਂ ਬਣਾਓਗੇ ਤੇ ਝਟਪਟ ਹੀ ਜਿਹੜਾ ਬਣ ਜੂਗਾ, ਆਸਾਨ ਤਰੀਕੇ ਦੇ ਨਾਲ ਬਣਾਵਾਂਗੇ ਤੇ ਸਾਲ ਦੋ ਸਾਲ ਆ ਜਿਹੜਾ ਅਚਾਰ ਖਰਾਬ ਨਹੀਂ ਹੋਊਗਾ। ਸਿਹਤ ਲਈ ਬਹੁਤ ਚੰਗਾ ਹੁੰਦਾ, ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਸਕਿਨ ਲਈ, ਵਾਲਾਂ ਲਈ ਬਹੁਤ ਜ਼ਿਆਦਾ ਵਧੀਆ ਹੈ। ਪਾਚਨ ਸ਼ਕਤੀ, ਜਿਹਦੀ ਖਾਣ 'ਚ ਖਾਣਾ ਪਚਦਾ ਨਹੀਂ ਹੈਗਾ, ਉਹਦੇ ਲਈ ਔਲਾ ਬਹੁਤ ਵਧੀਆ ਹੈ। ਤੇ ਹੋਰ ਜਿਹੜਾ ਇਮਿਊਨਿਟੀ ਹੈ, ਜਿਨ੍ਹਾਂ ਵਿੱਚ ਰੋਗਾਂ ਨਾਲ ਲੜਨ ਦੀ ਸ਼ਕਤੀ ਘੱਟ ਹੈ, ਉਹਨਾਂ ਲਈ ਵੀ ਬਹੁਤ ਵਧੀਆ ਹੈ। ਇਸ ਤਰ੍ਹਾਂ ਬਣਾ ਕੇ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਲਓ, ਬਹੁਤ ਟੇਸਟੀ ਬਣੂਗਾ। ਤੇ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਔਲੇ ਦਾ ਅਚਾਰ, ਜਿਹੜਾ ਕਿ ਸਿਹਤ ਲਈ ਬਹੁਤ ਵਧੀਆ ਹੁੰਦਾ ਹੈ ਤੇ ਜਲਦੀ ਖਰਾਬ ਨਹੀਂ ਹੁੰਦਾ। ਕਿੱਦਾਂ ਬਣਾਉਣਾ, ਬਣਾਉਣਾ ਸ਼ੁਰੂ ਕਰਦੇ ਹਾਂ।
ਔਲਾ ਸਿਹਤ ਲਈ ਬਹੁਤ ਚੰਗਾ ਹੁੰਦਾ ਹੈ, ਚਾਹੇ ਤੁਸੀਂ ਅਚਾਰ ਦੇ ਰੂਪ ਵਿੱਚ ਖਾ ਲਓ ਜਾਂ ਫਿਰ ਤੁਸੀਂ ਔਲੇ ਦਾ ਮੁਰੱਬਾ ਖਾ ਲਓ, ਔਲੇ ਦੀ ਕੈਂਡੀ ਖਾ ਲਓ ਜਾਂ ਚੂਰਨ ਖਾ ਲਓ। ਆਪਾਂ ਅੱਜ ਅਚਾਰ ਬਣਾਵਾਂਗੇ ਕਿਉਂਕਿ ਇੱਦਾਂ ਔਲੇ ਆ ਜਿਹੜੇ ਬਹੁਤ ਕੌੜੇ ਹੁੰਦੇ ਆ, ਇਹਨਾਂ ਨੂੰ ਕਿਸੇ ਵੀ ਰੂਪ 'ਚ ਆਪਾਂ ਢਾਲ ਕੇ ਅਚਾਰ ਬਣਾ ਕੇ ਜਾਂ ਕੁਛ ਵੀ ਬਣਾ ਕੇ ਯੂਜ਼ ਕਰ ਸਕਦੇ ਹਾਂ। ਆਪਾਂ ਇੱਕ ਕਿਲੋ ਔਲੇ ਲੈ ਲਏ ਆ, ਥੋੜ੍ਹੇ ਜਿਹੇ ਵੱਧ, ਆਪਾਂ ਇੱਕ ਕਿਲੋ ਹੀ ਯੂਜ਼ ਕਰਾਂਗੇ। ਤੇ ਸਾਫ਼-ਸਾਫ਼ ਔਲੇ ਲੈ ਲਏ ਆ, ਇਹਨਾਂ ਦੀ ਮਿੱਟੀ ਧੂੜ ਆ ਜਿਹੜੀ ਚੰਗੀ ਤਰ੍ਹਾਂ ਹਟਾ ਦਿੱਤੀ, ਇਹਨਾਂ ਨੂੰ ਸਾਫ਼ ਕਰ ਲਿਆ। ਤੇ ਦੂਜੀ ਸਾਈਡ ਤੇ ਆਪਾਂ ਪਾਣੀ ਲੈ ਲਵਾਂਗੇ। ਪਾਣੀ ਦੇ ਵਿੱਚ ਇਹਨਾਂ ਨੂੰ ਪੰਜ ਛੇ ਮਿੰਟ ਲਈ ਪਕਾ ਲਵਾਂਗੇ, ਜਦੋਂ ਤੱਕ ਇਹ ਬਿਲਕੁਲ ਇੱਦਾਂ ਇਹਨਾਂ ਦੀਆਂ ਕਲੀਆਂ ਅਲੱਗ ਨਹੀਂ ਹੋ ਜਾਂਦੀਆਂ ਹੈਗੀਆਂ, ਓਨੇ ਟਾਈਮ ਤੱਕ ਇਹਨਾਂ ਨੂੰ ਤੁਸੀਂ ਪਕਾਉਣਾ ਹੈ, ਉਬਾਲ ਲੈਣਾ ਹੈ। ਹੋਰ ਇਹਦੇ ਵਿੱਚ ਕੀ ਐਡ ਕਰਨਾ, ਜਦੋਂ ਆਪਾਂ ਅਚਾਰ ਬਣਾਉਣਾ ਹੈ ਉਦੋਂ ਹੀ ਇਹ ਸਭ ਐਡ ਕਰਨਾ ਹੈ, ਅਦਰਵਾਈਜ਼ ਮੁਰੱਬਾ ਜਾਂ ਫਿਰ ਤੁਸੀਂ ਕੈਂਡੀ ਬਣਾਉਣੀ ਆ ਉਸ ਟਾਈਮ ਨਹੀਂ ਕਰਨਾ ਹੈਗਾ, ਕਿਉਂਕਿ ਇਹ ਚੀਜ਼ਾਂ ਮਿੱਠੀਆਂ ਹੁੰਦੀਆਂ ਨੇਗੀਆਂ। ਇੱਕ ਚਮਚ ਭਰ ਕੇ ਹਲਦੀ ਦਾ ਪਾਵਾਂਗੇ, ਇਹਦੇ ਨਾਲ ਰੰਗ ਵਧੀਆ ਹੋ ਜਾਊਗਾ। ਤੇ ਸਵਾਦ ਅਨੁਸਾਰ ਨੂਣ ਪਾ ਲਵਾਂਗੇ। ਇੱਕ ਚਮਚ ਭਰ ਕੇ ਪਾ ਲਿਆ, ਬਾਕੀ ਬਾਅਦ ਚ ਪਾ ਲਵਾਂਗੇ ਆਪਾਂ। ਤੇ ਇਹਨੂੰ ਉਬਾਲ ਲੈਂਦੇ ਹਾਂ ਚੰਗੀ ਤਰ੍ਹਾਂ। ਔਲਿਆਂ ਨੂੰ ਆਪਣੇ ਨੂੰ ਚੰਗੀ ਤਰ੍ਹਾਂ ਉਬਾਲੀ ਆ ਗਈ ਆ। ਤੁਹਾਨੂੰ ਇਦਾਂ ਇਹਨਾਂ ਵਿੱਚ ਤੇੜਾਂ ਜਿਹੀਆਂ ਨਜ਼ਰ ਆ ਰਹੀਆਂ ਹੋਣੀਆਂ, ਬਸ ਇੰਨੇ ਕੁ ਉਬਾਲਨੇ ਆ, ਜਿਵੇਂ ਖੁੱਲ ਜੇ ਗਏ ਇਹਨਾਂ ਦੇ ਮੂੰਹ ਜੇ, ਬਸ ਇਸ ਟਾਈਮ ਤੇ ਬੰਦ ਕਰ ਦੇਣਾ ਆਪਾਂ, ਗੈਸ ਬੰਦ ਕਰਤਾ ਹੈ। ਤੇ ਤੁਸੀਂ ਹਲਦੀ ਪਾਉਣ ਕਰਕੇ ਰੰਗ ਦੇਖ ਲਓ ਕਿੰਨਾ ਵਧੀਆ, ਤੇ ਨੂਣ ਵੀ ਇਹਦੇ ਵਿੱਚ ਬਿਲਕੁਲ ਸਮਾ ਗਿਆ। ਅਚਾਰ ਬਹੁਤ ਸੋਹਣਾ ਪਿਆਰਾ ਜਿਹਾ ਕਲਰ ਆਊਗਾ। ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ ਆਪਾਂ, ਜਿੰਨੇ ਟਾਈਮ 'ਚ ਠੰਡਾ ਹੋਊਗਾ ਬਾਕੀ ਦੀ ਤਿਆਰੀ ਆਪਾਂ ਕਰ ਲੈਂਦੇ ਹਾਂ। ਇਹ ਔਲੇ ਆਪਣੇ ਬਿਲਕੁਲ ਕੋਸੇ ਜਿਹੇ ਹੋ ਗਏ, ਇਹਨਾਂ ਨੂੰ ਕਾਫੀ ਟਾਈਮ ਹੋ ਗਿਆ ਪਿਆ ਨੂੰ, ਤੇ ਇਹਨਾਂ ਨੂੰ ਆਪਾਂ ਛਾਣ ਲੈਂਦੇ ਹਾਂ, ਇੱਕ ਛਾਣਨੀ ਦੇ ਵਿੱਚ ਛਾਣ ਕੇ ਰੱਖ ਲੈਂਦੇ ਹਾਂ। ਔਲੇ ਜਿਸ ਟਾਈਮ ਤੇ ਆਪਣੇ ਠੰਡੇ ਹੋ ਗਏ ਆ, ਉਸ ਟਾਈਮ ਤੇ ਇਹਨਾਂ ਦੀਆਂ ਕਲੀਆਂ ਜਿਹੜੀਆਂ ਤੁਸੀਂ ਇਦਾਂ ਅਲੱਗ ਕਰ ਲੈਣੀਆਂ ਸਾਰੀਆਂ, ਇਦਾਂ ਕੱਲੀ ਕੱਲੀ ਕਰ ਲੈਣੀ ਆ। ਇਹਦੇ ਨਾਲ ਅਚਾਰ ਆ ਜਿਹੜਾ ਬਹੁਤ ਵਧੀਆ ਬਣਦਾ ਏ, ਟੇਸਟੀ ਬਣਦਾ ਏ। ਇੱਕ ਤਾਂ ਕੱਟਣ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਜਦੋਂ ਆਪਾਂ ਇਹਨਾਂ ਨੂੰ ਉਬਾਲ ਲੈਂਦੇ ਹਾਂ, ਤੇ ਅਚਾਰ ਜਲਦੀ ਬਣ ਕੇ ਤਿਆਰ ਹੋ ਜਾਂਦਾ। ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਇਹਨਾਂ ਨੂੰ ਕਰ ਲੈਣਾ ਹੈ। ਕੱਲੀ ਕੱਲੀ ਫਾੜੀ ਆ ਜਿਹੜੀ ਤੁਸੀਂ ਤੋੜ ਲੈਣੀ ਆ, ਹੱਥ ਨਾਲ ਬਿਲਕੁਲ ਆਰਾਮ ਨਾਲ ਟੁੱਟ ਜੂਗੀ। ਜਿੰਨਾ ਕੁ ਵੱਡੀ ਫਾੜੀ ਰੱਖਣੀ ਆ ਤੁਸੀਂ, ਥੋੜ੍ਹੀ ਦੋ ਦੋ ਵਾਲੀ ਰੱਖਣੀ ਆ ਜਾਂ ਫਿਰ ਇੱਕ ਇੱਕ ਵਾਲੀ, ਇੱਦਾਂ ਆਪਾਂ ਅਲੱਗ ਕਰ ਲਵਾਂਗੇ।
ਔਲੇ ਛਿੱਲਦੇ ਟਾਈਮ ਇੱਕ ਗੱਲ ਦਾ ਧਿਆਨ ਰੱਖਣਾ ਹੈ, ਤੁਸੀਂ ਬਿਲਕੁਲ ਗਰਮ ਹੀ ਔਲੇ ਆ ਜਿਹੜੇ ਨਹੀਂ ਛਿੱਲਣੇ ਹੈਗੇ, ਇੱਦਾਂ ਤੋੜਨੇ ਹੈਗੇ ਕਲੀਆਂ, ਫਿਰ ਬਿਲਕੁਲ ਹੀ ਭੁਰ ਜਾਣਗੇ ਇਹ। ਜੇ ਥੋੜ੍ਹਾ ਕੋਸੇ ਜੇ ਤੋੜੋਗੇ ਕਲੀਆਂ, ਬਿਲਕੁਲ ਵਧੀਆ ਕਲੀਆਂ ਟੁੱਟਣਗੀਆਂ। ਔਲੇ ਦਾ ਅਚਾਰ ਪਾਉਣ ਵਾਸਤੇ ਆਪਾਂ ਨੂੰ ਕੀ ਕੀ ਮਸਾਲੇ ਚਾਹੀਦੇ ਆ, ਉਹਦੇ ਲਈ ਲਈ ਆਪਾਂ ਤਿੰਨ ਵੱਡੇ ਚਮਚ ਮੇਥੀ ਦਾਣਾ। ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਜਿਹੜੀ ਚੀਜ਼ ਦਾ ਸਵਾਦ ਪਸੰਦ ਨਹੀਂ ਹੈਗਾ ਜਾਂ ਨਹੀਂ ਪਾਉਣੀ ਉਹ ਪਾ ਵੀ ਨਹੀਂ ਸਕਦੇ, ਅਤੇ ਮਾਤਰਾ ਵੀ ਜਿਹੜੀ ਘਟਾ ਵਧਾ ਸਕਦੇ ਹੋ। ਤਿੰਨ ਚਮਚ ਮੇਥੀ ਦਾਣਾ, ਦੋ ਚਮਚ ਆਪਾਂ ਜੀਰਾ ਲਿਆ ਅਤੇ ਚਾਰ ਚਮਚ ਆਪਾਂ ਰਾਈ ਦੇ ਲਏ ਆ। ਤੁਸੀਂ ਮੋਟੀ ਬਰੀਕ ਕੋਈ ਵੀ ਰਾਈ ਲੈ ਸਕਦੇ ਹੋ। ਉਸ ਤੋਂ ਬਾਅਦ ਤਿੰਨ ਚਮਚ ਆਪਾਂ ਸੌਂਫ ਲਈ ਆ ਅਤੇ ਲੂਣ ਮਿਰਚ ਆਪਾਂ ਨਾਲ ਦੀ ਨਾਲ ਪਾ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਰੋਸਟ ਨਹੀਂ ਕਰਾਂਗੇ, ਸਿੱਧਾ ਮਿਕਸਰ ਦੇ ਵਿੱਚ ਦਰਦਰਾ ਪੀਸ ਕੇ ਉਸ ਤੋਂ ਬਾਅਦ ਗਰਮ ਘਿਓ ਦੇ ਵਿੱਚ ਪਾਵਾਂਗੇ। ਰੋਸਟ ਕਰਨ ਦੀ ਜ਼ਰੂਰਤ ਨਹੀਂ ਪੈਣੀ ਫਿਰ। ਮਸਾਲੇ ਆਪਾਂ ਮਿਕਸੀ ਦੇ ਵਿੱਚ ਥੋੜ੍ਹੇ ਦਰਦਰੇ ਜਿਹੇ ਪੀਸ ਲਏ ਆ, ਤੁਸੀਂ ਆਪਣੇ ਹਿਸਾਬ ਨਾਲ ਪੀਸ ਸਕਦੇ ਹੋ, ਥੋੜ੍ਹਾ ਦ ਬਰੀਕ ਰੱਖਣਾ ਹੈ, ਪਰ ਦਰਦਰੇ ਮਸਾਲੇ ਸੋਹਣੇ ਲੱਗਦੇ ਆ। ਅਤੇ ਦੂਜੀ ਸਾਈਡ 'ਤੇ ਆਪਾਂ ਜਿਹੜੇ ਔਲੇ ਸੀਗੇ ਇਹਨਾਂ ਦੀਆਂ ਵੀ ਕਲੀਆਂ ਤੋੜ ਕੇ ਰੱਖ ਲਈਆਂ ਆ। ਜਿੰਨੇ ਆਪਣੇ ਕੋਲ ਔਲੇ ਨੇਗੇ, ਇੱਕ ਕਿਲੋ ਆਪਣੇ ਕੋਲ ਔਲੇ ਸੀਗੇ, ਆਪਾਂ ਅੱਧਾ ਕਿਲੋ ਸਰ੍ਹੋਂ ਦਾ ਤੇਲ ਲਿਆ ਏ। ਤੁਸੀਂ ਅੱਧਾ ਕਿਲੋ ਜਾਂ ਚਾਰ ਸੌ ਗ੍ਰਾਮ ਵੀ ਲੈ ਸਕਦੇ ਹੋ। ਇਹਨੂੰ ਆਪਾਂ ਇੱਕ ਵਾਰੀ ਬਿਲਕੁਲ ਗਰਮ ਕਰ ਲਿਆ, ਹੁਣ ਥੋੜ੍ਹੀ ਦੇਰ ਲਈ ਰੱਖ ਦੇਵਾਂਗੇ। ਜਦੋਂ ਇਹ ਕੋਸਾ ਹੋ ਗਿਆ ਉਦੋਂ ਸਾਰਾ ਸਮਾਨ ਪਾ ਦੇਵਾਂਗੇ। ਬਿਲਕੁਲ ਗਰਮ ਦੇ ਵਿੱਚ ਸਾਰਾ ਸਮਾਨ ਨਹੀਂ ਪਾਉਣਾ ਹੈਗਾ, ਫਿਰ ਤੁਹਾਡੀਆਂ ਮਿਰਚਾਂ ਹਲਦੀ ਆ ਜਿਹੜੀ ਉਹ ਸੜ ਜਾਣੀ ਆ, ਸੜੀ ਜਿਵੇਂ ਸੜਨ ਦੀ ਖੁਸ਼ਬੂ ਆਉਂਦੀ ਆ ਅਚਾਰ ਦੇ ਵਿੱਚ ਉਦੋਂ ਆਊਗੀ। ਇਹਨੂੰ ਥੋੜ੍ਹਾ ਜਿਹਾ ਕੋਸਾ ਕਰ ਲੈਂਦੇ ਹਾਂ ਆਪਾਂ, ਗਰਮ ਤਾਂ ਕਰ ਲਿਆ ਸੀਗਾ। ਘਿਓ ਆਪਣਾ ਕੋਸਾ ਹੋ ਗਿਆ, ਬਾਹਲਾ ਠੰਡਾ ਵੀ ਨਹੀਂ ਕਰਨਾ ਹੈਗਾ, ਕਿਉਂਕਿ ਬਾਹਲਾ ਠੰਡਾ ਕਰ ਲਓਗੇ ਫਿਰ ਜਿਹੜਾ ਮਸਾਲੇ ਆਪਾਂ ਜਿਹੜੇ ਰੋਸਟ ਨਹੀਂ ਕੀਤੇ ਹੈਗੇ ਫਿਰ ਉਹ ਕੱਚੇ ਰਹਿ ਜਾਣਗੇ। ਆਪਾਂ ਆਪਣੀ ਸਹੂਲਤ ਦੇ ਹਿਸਾਬ ਨਾਲ ਇੱਕ ਚਮਚ ਹਲਦੀ ਪਾ ਲਵਾਂਗੇ ਅਤੇ ਪਾਵਾਂਗੇ ਦੇਗੀ ਮਿਰਚ ਪਾ ਲਵਾਂਗੇ ਇੱਕ ਚਮਚ ਭਰ ਕੇ। ਤੁਸੀਂ ਜ਼ਿਆਦਾ ਪਾਉਣੀ ਆ ਉਸ ਹਿਸਾਬ ਨਾਲ ਪਾ ਸਕਦੇ ਹੋ। ਦੋ ਚਾਰ ਚੁਟਕੀਆਂ ਆਪਾਂ ਹਿੰਗ ਦੀਆਂ ਪਾਵਾਂਗੇ, ਸਵਾਦ ਪਸੰਦ ਹੈ ਤਾਂ ਪਾ ਲਓ, ਨਹੀਂ ਤਾਂ ਰਹਿਣ ਦਿਓ। ਅਤੇ ਲੂਣ ਪਾ ਦੇਵਾਂਗੇ ਸਵਾਦ ਅਨੁਸਾਰ, ਇੱਕ ਚਮਚ ਆਪਾਂ ਪਹਿਲਾਂ ਵੀ ਪਾਇਆ ਹੋਇਆ ਏ, ਡੇਢ ਕੁ ਚਮਚ ਆਪਾਂ ਲੂਣ ਦਾ ਪਾ ਦੇਵਾਂਗੇ ਇਹਦੇ ਵਿੱਚ। ਬਾਕੀ ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਪਾ ਲਓ, ਘੱਟ ਖਾਂਦੇ ਹੋ ਤਾਂ ਘੱਟ ਪਾ ਲਓ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ, ਕਿਉਂਕਿ ਹਰੀਆਂ ਮਿਰਚਾਂ ਆਪਾਂ ਫਰਾਈ ਨਹੀਂ ਕੀਤੀਆਂ ਹੈਗੀਆਂ, ਔਲੇ ਆਪਾਂ ਉਬਾਲ ਲਏ ਸੀਗੇ। ਦੂਜੇ ਜਿਹੜੇ ਆਪਾਂ ਮਸਾਲੇ ਪੀਸ ਕੇ ਰੱਖੇ ਸੀਗੇ ਇਹਨਾਂ ਨੂੰ ਵੀ ਪਾ ਦੇਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਲਾਲ ਮਿਰਚ ਵੀ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ, ਤੇ ਥੋੜ੍ਹੀ ਜਿਹੀ ਕਾਲੀ ਮਿਰਚ। ਅਸੀਂ ਮਿਰਚ ਬਹੁਤ ਘੱਟ ਖਾਂਦੇ ਹਾਂ, ਇਸ ਲਈ ਮੈਂ ਆਪਣੇ ਹਿਸਾਬ ਨਾਲ ਪਾਈ ਆ, ਤੁਸੀਂ ਬਾਕੀ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਬਿਲਕੁਲ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦੇਵਾਂਗੇ ਤੇ ਇਹਨੂੰ ਪੰਜ ਚਾਰ ਮਿੰਟ ਲਈ ਇਦਾਂ ਹੀ ਮਸਾਲਿਆਂ ਨੂੰ ਘਿਓ ਦੇ ਵਿੱਚ ਛੱਡ ਦੇਵਾਂਗੇ। ਪੰਜ ਚਾਰ ਮਿੰਟ ਤੋਂ ਬਾਅਦ ਆ ਜਿਹੜੇ ਇਹਦੇ ਵਿੱਚ ਔਲੇ ਆਪਾਂ ਐਡ ਕਰ ਦੇਵਾਂਗੇ। ਪੰਜ ਚਾਰ ਮਿੰਟ ਹੋ ਗਏ ਆ, ਇਹਨੂੰ ਆਪਾਂ ਜਿਹੜੇ ਔਲੇ ਸੀਗੇ ਉਹ ਇਹਦੇ ਵਿੱਚ ਐਡ ਕਰ ਦੇਵਾਂਗੇ। ਤੁਸੀਂ ਅਲੱਗ ਭਾਂਡੇ 'ਚ ਪਾ ਕੇ ਵੀ ਕਰ ਸਕਦੇ ਹੋ, ਪਰ ਆਪਾਂ ਕੜਾਹੀ ਦੇ ਵਿੱਚ ਹੀ ਪਾਤਾ ਹੈ। ਤੇ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਹਨਾਂ ਨੂੰ। ਮਸਾਲਾ ਹੈ ਜਿਹੜਾ ਚੰਗੀ ਤਰ੍ਹਾਂ ਔਲਿਆਂ ਦੇ ਉੱਪਰ ਲੱਗ ਜੂਗਾ। ਪੰਜ ਛੇ ਘੰਟੇ ਲਈ ਤੁਸੀਂ ਇਹਨਾਂ ਔਲਿਆਂ ਨੂੰ ਸਾਈਡ ਤੇ ਰੱਖ ਦੇਣਾ। ਉਸ ਤੋਂ ਬਾਅਦ ਨਾਲੇ ਇਹਨਾਂ ਨੂੰ ਮਸਾਲਾ ਕੋਟ ਹੋ ਜਾਊਗਾ, ਨਾਲੇ ਥੋੜ੍ਹੇ ਠੰਡੇ ਹੋ ਜਾਣਗੇ। ਉਸ ਟਾਈਮ ਤੇ ਤੁਸੀਂ ਇਹਨੂੰ ਕਿਸੇ ਵੀ ਭਾਂਡੇ 'ਚ ਪਾ ਕੇ ਜਿਹੜਾ ਰੱਖ ਸਕਦੇ ਹੋ। ਔਲਿਆਂ ਦਾ ਟੇਸਟੀ ਅਚਾਰ ਆ ਜਿਹੜਾ ਬਿਲਕੁਲ ਆਪਣਾ ਬਣ ਕੇ ਤਿਆਰ ਹੋ ਗਿਆ। ਪੰਜ ਛੇ ਘੰਟੇ ਬਾਅਦ ਹੀ ਤੁਸੀਂ ਇਹਨੂੰ ਖਾ ਸਕਦੇ ਹੋ ਤੁਰੰਤ ਹੀ। ਦੇਖਣ 'ਚ ਬਹੁਤ ਜ਼ਿਆਦਾ ਪਿਆਰਾ ਬਣਿਆ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਆ ਤੇ ਮਸਾਲਾ ਇਹਦੇ ਉੱਪਰ ਚੰਗੀ ਤਰ੍ਹਾਂ ਕੋਟ ਹੋ ਜਾਊਗਾ। ਉਸ ਤੋਂ ਬਾਅਦ ਕਿਸੇ ਸੁੱਕੇ ਡੱਬੇ ਦੇ ਵਿੱਚ ਪਾ ਕੇ, ਭਾਂਡੇ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਰੱਖ ਦਿਓ। ਔਲੇ ਦੇ ਅਚਾਰ ਨੂੰ ਲੰਬੇ ਸਮੇਂ ਤੱਕ ਰੱਖਣ ਲਈ ਇਹਨੂੰ ਤੇਲ ਦੇ ਨਾਲ ਪੂਰੀ ਤਰ੍ਹਾਂ ਢੱਕ ਕੇ ਰੱਖਣਾ ਹੈ। ਜਿੱਥੇ ਤੱਕ ਔਲੇ ਹੋਣੇ ਚਾਹੀਦੇ ਆ, ਉੱਥੇ ਤੱਕ ਤੇਲ ਨਾਲ ਕਵਰ ਹੋਣਾ ਚਾਹੀਦਾ ਹੈ। ਜੇ ਤੁਹਾਨੂੰ ਘੱਟ ਲੱਗਦਾ ਹੈ, ਗਰਮ ਕਰਕੇ ਤੁਸੀਂ ਤੇਲ ਥੋੜ੍ਹਾ ਜਿਹਾ ਹੋਰ ਐਡ ਕਰ ਦਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਜਿਹੜਾ ਘੰਟੀ ਵਾਲਾ ਬਟਨ ਆ ਉਹ ਵੀ ਦਬਾ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।